ਅਨੰਦਪੁਰੀ ਵਿਚਾਰ ਮੰਚ ਸ੍ਰੀ ਅਨੰਦਪੁਰ ਸਾਹਿਬ ਦੇ ਬੈਨਰ ਹੇਠ ਪੰਥ, ਪੰਜਾਬ ਤੇ ਪੰਜਾਬੀਅਤ ਦੀਆਂ ਸਮੱਸਿਆਵਾਂ ਤੇ ਉਹਨਾਂ ਦੇ ਹੱਲ ਲਈ ਸ੍ਰੀ ਅਕਾਲ ਤਖਤ ਅਤੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਸਾਬਕਾ ਜਥੇਦਾਰ ਸਿੰਘ ਸਾਹਿਬ ਪ੍ਰੋਫੈਸਰ ਮਨਜੀਤ ਸਿੰਘ ਵੱਲੋਂ ਵਿਸ਼ੇਸ਼ ਸੈਮੀਨਾਰ ਕਰਵਾਇਆ ਗਿਆ, ਜਿਸ ਵਿੱਚ ਸਿੱਖ ਪੰਥ ਅੱਗੇ ਦਰਪੇਸ਼ ਚੁਣੌਤੀਆਂ ਦੇ ਮੱਦੇਨਜ਼ਰ ਬੁੱਧੀਜੀਵੀ ਵਰਗ ਨੂੰ ਇੱਕ ਮੰਚ ਤੇ ਇਕੱਤਰ ਹੋਣ ਦਾ ਹੋਕਾ ਦਿੱਤਾ ਗਿਆ। ਇਸ ਸਬੰਧੀ ਜਾਣਕਾਰੀ ਦਿੰਦਿਆਂ ਸਿੰਘ ਸਾਹਿਬ ਪ੍ਰੋ:ਮਨਜੀਤ ਸਿੰਘ ਨੇ ਦੱਸਿਆ ਕਿ ਅੱਜ ਕਿਲ੍ਹਾ ਆਨੰਦਗੜ੍ਹ ਸਾਹਿਬ ਵਿਖੇ ਹੋਏ ਪਹਿਲੇ ਸੈਮੀਨਾਰ ਦੌਰਾਨ ਬੁੱਧੀਜੀਵੀ ਵਰਗ, ਜਿਨ੍ਹਾਂ ਵਿੱਚ ਸੀਨੀਅਰ ਪੱਤਰਕਾਰ ਹਮੀਰ ਸਿੰਘ ਕੁੱਖੀ ਗਿੱਲ, ਪ੍ਰਿੰਸੀਪਲ ਚਰਨਜੀਤ ਸਿੰਘ, ਡਾਕਟਰ ਮਨਮੋਹਨ ਸਿੰਘ, ਬਾਵਾ ਗੁਰਵਿੰਦਰ ਸਿੰਘ, ਜਸਵੰਤ ਸਿੰਘ ਜਾਫਰ, ਡਾਕਟਰ ਅਮਰਜੀਤ ਸਿੰਘ ਗਰੇਵਾਲ, ਮੋਹਨ ਸਿੰਘ ਡੂਮੇਵਾਲ, ਭਾਈ ਹਰਸਿਮਰਨ ਸਿੰਘ, ਟਿੱਕਾ ਜਸਬੀਰ ਸਿੰਘ, ਡਾਕਟਰ ਖੁਸ਼ਹਾਲ ਸਿੰਘ, ਹਕੀਮ ਹਰਮਿੰਦਰਪਾਲ ਸਿੰਘ ਮਿਨਹਾਸ, ਭਾਈ ਸੁਖਵਿੰਦਰ ਸਿੰਘ ਆਦਿ ਨੇ ਆਪਣੇ ਵਿਚਾਰ ਦੱਸੇ। ਉਹਨਾਂ ਦੱਸਿਆ ਕਿ ਇਸ ਸੈਮੀਨਾਰ ਵਿੱਚ ਪੰਜਾਬ ਦੇ ਸਰਵਪੱਖੀ ਵਿਕਾਸ ਲਈ ਰਾਜਨੀਤਿਕ, ਵਿੱਦਿਅਕ, ਆਰਥਿਕ, ਧਾਰਮਿਕ ਅਤੇ ਹੋਰ ਮਹੱਤਵਪੂਰਨ ਕਾਰਜ ਖੇਤਰਾਂ ਵਿੱਚ ਸੁਚੱਜੀ ਅਗਵਾਈ ਦੇਣ ਵਾਲੀ ਅਤੇ ਜ਼ਿੰਮੇਵਾਰੀ ਸੰਭਾਲਣ ਵਾਲੀ ਨੌਜਵਾਨ ਲੀਡਰਸ਼ਿਪ ਤਿਆਰ ਕਰਨਾ, ਤਾਂ ਕਿ ਪੰਜਾਬ ਦੀ ਜਵਾਨੀ ਨੂੰ ਮੌਕਾਪ੍ਰਸਤ ਰਾਜਨੀਤਿਕਾਂ ਅਤੇ ਪਖੰਡੀ ਧਾਰਮਿਕ ਆਗੂਆਂ ਦੀ ਜਿੰਦਾਬਾਦ ਮੁਰਦਾਬਾਦ, ਸਮਗਲਿੰਗ, ਗੈਂਗਸਟਰਵਾਦ ਜਾਂ ਹੋਰ ਅਨੈਤਿਕ ਤੇ ਆਤਮਘਾਤੀ ਸਰਗਰਮੀਆਂ ਵਿੱਚੋਂ ਕੱਢਿਆ ਜਾ ਸਕੇ। ਉਹਨਾਂ ਨੂੰ ਦਿਸ਼ਾਹੀਨ ਜਾਂ ਮੰਤਵਹੀਨ ਨਿਰਾਸ਼ਾਭਰੀ ਸੋਚ ਵਿੱਚੋਂ ਉਭਾਰ ਕੇ ਸੱਚੀ ਸੁੱਚੀ ਕਿਰਤ ਲਈ ਉਤਸ਼ਾਹਿਤ ਕੀਤਾ ਜਾ ਸਕੇ। ਦੇਸ਼ ਦੁਨੀਆ ਵਿੱਚ ਵਸਦੇ ਸਿੱਖਾਂ ਅਤੇ ਪੰਜਾਬੀਆਂ ਨੂੰ ਕਿਰਤ ਕਰਨ ਦੀ ਗੁੜ੍ਹਤੀ ਮਿਲੀ ਸੀ, ਉਹਨਾਂ ਦਾ ਸਨਮਾਨ ਵਧਾਉਣ ਲਈ ਕਿਰਤੀਆਂ ਨਾਲ ਖੜ੍ਹੇ ਹੋਣਾ, ਮੁਫਤਖੋਰੀ ਤੇ ਆਧਾਰਿਤ ਹੱਥ ਅੱਡਣ ਵਾਲੀ ਸੋਚ ਬਿਰਤੀ ਚੋਂ ਕੱਢ ਕੇ ਕਿਰਤ ਕਰਨ ਤੇ ਵੰਡ ਛਕਣ ਲਈ ਸਰਗਰਮ ਹੋਣਾ।
ਸੋ ਇਸ ਦੇ ਸੰਬੰਧ ਦੇ ਵਿੱਚ
ਸਾਹਿਬਾਨ, ਯੂਨੀਵਰਸਿਟੀਆਂ ਦੇ ਪ੍ਰੋਫੈਸਰ ਸਾਹਿਬਾਨ ਜਾਂ ਹੋਰ ਵਿਦਵਾਨ, ਲੇਖਕ, ਬੁੱਧੀਜੀਵੀ, ਉਹਨਾਂ ਦੀ ਇਕੱਤਰਤਾ ਬੁਲਾਈ ਸੀ। ਉਹਦਾ ਮਕਸਦ ਇਹ ਸੀਗਾ ਕਿ ਇਸ ਵੇਲੇ ਜੋ ਪੂਰੇ ਪੰਜਾਬ ਦੇ ਵਿੱਚ, ਸਿੱਖ ਕੌਮ ਦੇ ਵਿੱਚ ਇਹ ਅਣਸੁਖਾਵਾਂ ਵਾਤਾਵਰਣ ਬਣਿਆ ਹੋਇਆ ਹੈ, ਇਹਦੇ ਵਿੱਚ ਕੌਣ ਕਿੰਨਾ ਕੁ ਜ਼ਿੰਮੇਵਾਰ ਹੈ, ਇਹਦੀ ਚਰਚਾ ਕਰਦਿਆਂ ਕਰਦਿਆਂ ਇਹਦੇ ਹੱਲ ਕੀ ਨੇ, ਆਉਣ ਵਾਲਾ ਭਵਿੱਖ ਜਿਹੜਾ ਸਾਡੀ ਨੌਜਵਾਨ ਪੀੜ੍ਹੀ ਦਾ, ਜਿਹੜੀ ਜਾਂ ਤੇ ਪੈ ਗਈ ਬਹੁਤ ਅਨੈਤਿਕ ਕਾਰਵਾਈਆਂ 'ਚ, ਗੈਂਗਸਟਰਵਾਦ ਵਾਲੇ ਪਾਸੇ ਤੁਰ ਪਈ, ਲੀਡਰਾਂ ਦੀ ਰਾਜਨੀਤਿਕ ਤੌਰ ਤੇ ਚਾਪਲੂਸੀ ਕਰਨ ਵਾਸਤੇ ਜ਼ਿੰਦਾਬਾਦ ਮੁਰਦਾਬਾਦ ਕਰਨ ਵਾਲੇ ਪਾਸੇ ਪੈ ਗਈ, ਨਸ਼ਿਆਂ ਵਿੱਚ ਪੈ ਗਈ, ਸਮਗਲਿੰਗ ਵਾਲੇ ਪਾਸੇ ਪੈ ਗਈ। ਉਹਨਾਂ ਨੂੰ ਆਪਣੇ ਭਵਿੱਖ ਨੂੰ ਮਾਣ ਮੱਤਾ ਯਾਦਗਾਰੀ ਬਣਾਉਣ ਲਈ ਕੀ ਕਰਨਾ ਚਾਹੀਦਾ ਹੈ, ਇਹਦੀ ਸੋਝੀ ਨਾ ਉਹਨਾਂ ਨੂੰ ਦਿੱਤੀ ਗਈ, ਨਾ ਉਹਨਾਂ ਦੇ ਅੰਦਰ ਪਨਪਣ ਦਿੱਤੀ ਗਈ। ਜਾਂ ਤੇ ਇੱਥੋਂ ਛੱਡ ਛੱਡ ਕੇ ਵਿਦੇਸ਼ਾਂ ਵਿੱਚ ਜਾਣ ਲੱਗ ਪਏ, ਜਾਂ ਇੱਥੇ ਫੇਰ ਮੌਤ ਦੇ ਸਿਵੇ ਹੱਥਾਂ ਤੇ ਬਾਲ ਕੇ ਇਸ ਤਰ੍ਹਾਂ ਦੀ ਜ਼ਿੰਦਗੀ ਜਿਉਣ ਲੱਗ ਗਏ, ਜਿਹਦਾ ਕੱਲ੍ਹ ਨੂੰ ਅਗਲਾ ਦਿਨ ਕਿਸ ਤਰ੍ਹਾਂ ਦਾ ਹੋਣਾ ਹੈ, ਕਿਸੇ ਨੂੰ ਉਹਦਾ ਕੋਈ ਫਿਕਰ ਵੀ ਨਹੀਂ। ਤੇ ਇਹ ਅਣਸੁਖਾਵੇਂ ਵਾਤਾਵਰਣ 'ਚ ਕੀ ਕੀਤਾ ਜਾਵੇ, ਬੁੱਧੀਜੀਵੀਆਂ ਨੂੰ ਆਵਾਜ਼ ਦਿੱਤੀ ਸੀ। ਉਹਨਾਂ ਨੇ ਫਿਰ ਇਸ ਗੱਲ ਦੇ ਲਈ ਵਚਨਬੱਧਤਾ ਦਰਸਾਈ ਸੀ ਕਿ ਅਸੀਂ ਨਾ ਕੇਵਲ ਮੁੱਦਿਆਂ ਦੀ ਨਿਸ਼ਾਨਦੇਹੀ ਕਰਾਂਗੇ, ਇਹਦਾ ਹੱਲ ਲੱਭਾਂਗੇ, ਬਲਕਿ ਇਸ ਨੂੰ ਆਮ ਪੰਜਾਬੀਆਂ ਦੇ ਵਿੱਚ ਲੈ ਕੇ ਜਾਣ ਵਾਸਤੇ ਖੁਦ ਚੱਲ ਕੇ ਥਾਂ ਥਾਂ ਤੇ ਯਾਤਰਾਵਾਂ ਕਰਾਂਗੇ, ਇਸ ਤਰ੍ਹਾਂ ਦੇ ਸਮਾਗਮ ਕਰਾਂਗੇ। ਉਹ ਜਿਹੜੇ ਏਜੰਡੇ, ਮੁੱਦੇ ਤਿਆਰ ਕੀਤੇ ਸੀ, ਉਹਨਾਂ ਚੋਂ ਮੈਂ ਸਿਰਫ ਇੱਕ ਮੁੱਦਾ ਜਿਹੜਾ ਵਿਸ਼ੇਸ਼ ਤੌਰ ਤੇ ਉਹ ਪੰਜਾਬ ਦੀ ਜਵਾਨੀ ਨਾਲ ਹੀ ਸੰਬੰਧਿਤ ਸੀਗਾ, ਉਹ ਇਹ ਸੀ ਕਿ ਪੰਜਾਬ ਦੇ ਸਰਵਪੱਖੀ ਵਿਕਾਸ ਲਈ ਰਾਜਨੀਤਿਕ, ਵਿੱਦਿਅਕ, ਆਰਥਿਕ, ਧਾਰਮਿਕ ਅਤੇ ਹੋਰ ਮਹੱਤਵਪੂਰਨ ਕਾਰਜ ਖੇਤਰਾਂ ਵਿੱਚ ਸੁਚੱਜੀ ਅਗਵਾਈ ਦੇਣ ਵਾਲੀ ਤੇ ਜ਼ਿੰਮੇਵਾਰੀ ਸੰਭਾਲਣ ਵਾਲੀ ਨੌਜਵਾਨ ਲੀਡਰਸ਼ਿਪ ਤਿਆਰ ਕਰਨਾ। ਇਹ ਮੁੱਕ ਗਿਆ। ਹੁਣ ਪਿਛਲੱਗ ਤੇ ਬਣਾ ਲਿਆ ਅਸੀਂ, ਮੁਫਤ ਦੀ ਰੋਟੀ ਵਾਲੇ ਪਾਸੇ ਤੇ ਤੋਰ ਲਿਆ, ਪਰ ਆਪਣਾ ਭਵਿੱਖ ਆਪ ਕਿਵੇਂ ਸਿਰਜਣਾ ਹੈ ਔਰ ਜਦੋਂ ਸਾਡੀ ਪੀੜ੍ਹੀ ਨੇ ਤੁਰਨਾ ਹੈ, ਉਹ ਤੋਂ ਬਾਅਦ ਵਾਰਸ ਕਿਵੇਂ ਬਣਨਾ ਹੈ, ਜ਼ਿੰਮੇਵਾਰ ਸ਼ਹਿਰੀ ਤੇ ਆਗੂ ਕਿਵੇਂ ਬਣਨਾ ਹੈ, ਇਸ ਦਾ ਕਿਸੇ ਨੂੰ ਫਿਕਰ ਨਹੀਂ। ਕਿਸੇ ਵੇਲੇ ਇਸੇ ਧਰਤੀ ਤੇ ਸਿੱਖ ਸਟੂਡੈਂਟ ਫੈਡਰੇਸ਼ਨ ਹੁੰਦੀ ਸੀ, ਪੰਜਾਬ ਸਟੂਡੈਂਟਸ ਯੂਨੀਅਨ ਹੁੰਦੀ ਸੀ, ਜਿਨ੍ਹਾਂ ਚੋਂ ਲੀਡਰ ਨਿਕਲਦੇ ਸੀਗੇ, ਯੂਥ ਅਕਾਲੀ ਦਲ ਹੁੰਦਾ ਸੀ। ਇਹ ਸੰਸਥਾਵਾਂ ਅੱਜ ਦੇ ਰਾਜਨੀਤਿਕ ਆਗੂਆਂ ਨੇ ਆਪਣੇ ਸਵਾਰਥਾਂ ਦੇ ਕਰਕੇ ਮੁਕਾਤੀਆਂ। ਹੁਣ ਅਗਲੀ ਵਾਰਸ ਪੀੜ੍ਹੀ ਜਿਹੜੀ ਹੈ ਅਗਵਾਈ ਕਰਨ ਵਾਲੀ ਜਾਂ ਆਪਣੀ ਜ਼ਿੰਦਗੀ ਨੂੰ ਮਾਣ ਮੱਤਾ ਬਣਾਉਣ ਲਈ, ਆਪਣਾ ਭਵਿੱਖ ਸਿਰਜਣ ਲਈ, ਉਹ ਖਤਮ ਕਰਤੀ। ਉਹਦੇ ਲਈ ਬੁੱਧੀਜੀਵੀਆਂ ਨੇ ਕੀਤਾ ਭਈ ਨਹੀਂ, ਇਹ ਉਹਨਾਂ ਪੁਰਖਿਆਂ ਦਾ ਵੀ ਕਰਜ਼ਾ ਹੈ ਜਿਹਦੇ ਕਰਕੇ ਪੰਜਾਬ ਸਾਰੇ ਸੰਸਾਰ ਦੇ ਵਿੱਚ ਮੋਢੀ ਗਿਣਿਆ ਜਾਂਦਾ ਸੀ। ਇਹ ਸ਼ਹੀਦਾਂ ਦੀ, ਨਾਮ ਰਸੀਆਂ ਦੀ ਧਰਤੀ, ਇੱਕ ਦੂਜੇ ਨੂੰ ਗਲਵੱਕੜੀ ਵਿੱਚ ਲੈ ਕੇ ਜੀਉਣ ਵਾਲੀ ਧਰਤੀ, ਉਹਨਾਂ ਪੁਰਖਿਆਂ ਨੇ ਉਹ ਕਮਾਈ ਕੀਤੀ ਸੀ ਜਿਹਦਾ ਧਿਆਨ ਅਸੀਂ ਰੋਜ਼ ਧਰਦੇ। ਇੱਕ ਤਾਂ ਸਭ ਤੋਂ ਵੱਡੀ ਤਰਾਸਦੀ ਇੱਥੇ ਜਿਹੜੀ ਪੰਜਾਬ ਨੂੰ ਝੱਲਣੀ ਪਈ ਸੀ ਵੀ 10 ਲੱਖ ਮਰਵਾ ਕੇ ਆਪਣੇ ਬਜ਼ੁਰਗ, ਆਪਣੀਆਂ ਬੱਚੀਆਂ ਨੂੰ ਬੇਪਤ ਕਰਵਾ ਕੇ ਫਿਰ ਇਹ ਪੰਜਾਬ ਦੇ ਵਿੱਚ ਆਏ ਤੇ ਫਿਰ ਉਹ ਤੇ ਆਪਣੀ ਕਿਰਤ ਕਮਾਈ ਕੀਤੀ, ਪਰ ਇੱਥੇ ਫਿਰ ਜ਼ਾਤ ਪਾਤ ਦੇ ਨਾਮ ਤੇ, ਪੇਂਡੂ ਸ਼ਹਿਰੀ ਦੇ ਨਾਮ ਤੇ, ਅਖੌਤੀ ਮਜ਼੍ਹਬੀ ਕਹਿ ਕਹਿ ਕੇ ਇਹ ਵੰਡੀਆਂ ਪਾ ਕੇ ਆਪਣੀਆਂ ਇਹਨਾਂ ਭੂਮੀਪਤੀਆਂ ਨੇ, ਜਗੀਰਦਾਰਾਂ ਨੇ ਉਹ ਘਰ ਭਰੇ। ਇੱਕ ਤਾਂ ਉਹ ਕਰਜ਼ਾ ਬਜ਼ੁਰਗਾਂ ਦਾ ਸਾਡੇ ਸਿਰ ਤੇ। ਹੁਣ ਜਦੋਂ ਸਾਡੀ ਪੀੜ੍ਹੀ ਤੁਰਨੀ ਹੈ, ਅੱਗੋਂ ਇਹਨਾਂ ਨੂੰ ਕੀ ਦੇ ਕੇ ਜਾ ਰਹੇ ਹਾਂ, ਇਹਨਾਂ ਦਾ ਵੀ ਕਰਜ਼ਾ ਸਾਡੇ ਸਿਰ ਤੇ। ਤੋ ਇਹਦਾ ਅਹਿਸਾਸ ਕਰਕੇ ਬੁੱਧੀਜੀਵੀਆਂ ਨੂੰ ਆਵਾਜ਼ ਮਾਰੀ ਸੀ ਕਿ ਤੁਸੀਂ ਇਕੱਠੇ ਹੋਵੋ, ਆਪਾਂ ਆਪਣਾ ਫਰਜ਼ ਨਿਭਾਈਏ, ਕੀਤਾ ਕੀ ਜਾ ਸਕਦਾ ਹੈ ਔਰ ਉਹ ਕਿਵੇਂ ਕੀਤਾ ਜਾ ਸਕਦਾ ਹੈ, ਇਹ ਇਕੱਲਾ ਸੋਚੀਏ ਹੀ ਨਾ, ਇਹਨੂੰ ਅਮਲੀ ਰੂਪ ਦੇਣ ਲਈ ਆਪ ਤੁਰੀਏ ਥਾਂ ਥਾਂ ਤੇ ਜਾ ਕੇ। ਤੋ ਇਹ ਸੰਮੇਲਨ ਅੱਜ ਦਾ ਜਿਹੜਾ ਹੈ ਉਹ ਇਸ ਪੱਖੋਂ ਕੀਤਾ ਸੀ ਵੀ ਇੱਥੋਂ ਦੇ ਜਿਹੜੇ ਪਹਿਲੇ ਪੜਾਅ ਤੇ ਪਹਿਲਾਂ ਮੁੱਦੇ ਤੈਅ ਹੋ ਗਏ, ਫਿਰ ਇਹ ਮੁੱਦਿਆਂ ਨੂੰ ਇੱਥੋਂ ਦੇ ਇਲਾਕੇ ਦੇ ਪਤਵੰਤੇ ਸੱਜਣਾਂ ਨਾਲ ਸਾਂਝਾ ਕਰਕੇ ਇਹਨਾਂ ਦੀ ਰਾਏ ਲਈ ਜਾਏ ਵੀ ਭਾਈ ਇਹਨਾਂ ਮੁੱਦਿਆਂ ਬਾਰੇ ਤੁਹਾਡੀ ਕੀ ਰਾਏ ਹੈ, ਤੇ ਫਿਰ ਤੁਸੀਂ ਜੇ ਇਹਦੇ ਨਾਲ ਸਹਿਮਤੀ ਰੱਖਦੇ ਹੋ ਜਾਂ ਇਹਦੇ ਵਿੱਚ ਕੋਈ ਹੋਰ ਵਧਾ ਘਟਾ ਕਰਨਾ ਚਾਹੁੰਦੇ ਉਹ ਕਰਕੇ ਫਿਰ ਨਾਲ ਚੱਲਣ ਲਈ ਵਚਨਬੱਧਤਾ ਦਰਸਾਓ ਕਿ ਅਸੀਂ ਥਾਂ ਥਾਂ ਤੇ ਪਿੰਡਾਂ ਦੇ ਵਿੱਚ, ਸ਼ਹਿਰਾਂ ਵਿੱਚ, ਸਕੂਲਾਂ ਵਿੱਚ, ਕਾਲਜਾਂ ਵਿੱਚ ਆਪ ਚੱਲ ਚੱਲ ਕੇ ਜਾਈਏ, ਤਾਂ ਕਿ ਉਹਨਾਂ ਨੌਜਵਾਨਾਂ 'ਚ ਇਹ ਅਹਿਸਾਸ ਕਰਵਾਈਏ ਕਿ ਤੁਸੀਂ ਲਾਵਾਰਸ ਨਹੀਂ ਹੋ, ਬਲਕਿ ਤੁਹਾਡੇ ਭਵਿੱਖ ਦਾ ਫਿਕਰ ਬੁੱਧੀਜੀਵੀਆਂ ਨੂੰ ਹੈ। ਤੋ ਇਹ ਮੁੱਢਲੀ ਗੱਲ ਸੀ ਤਾਂ ਕਿ ਪੰਜਾਬ ਦੀ ਜਵਾਨੀ ਨੂੰ ਮੌਕਾ ਪ੍ਰਸਤ ਰਾਜਨੀਤਿਕਾਂ ਤੇ ਪਖੰਡੀ ਧਾਰਮਿਕ ਆਗੂਆਂ ਦੀ ਜ਼ਿੰਦਾਬਾਦ ਮੁਰਦਾਬਾਦ, ਸਮਗਲਿੰਗ, ਗੈਂਗਸਟਰਵਾਦ ਜਾਂ ਹੋਰ ਅਨੈਤਿਕ ਤੇ ਆਤਮਘਾਤੀ ਸਰਗਰਮੀਆਂ ਵਿੱਚੋਂ ਕੱਢਿਆ ਜਾ ਸਕੇ, ਉਹਨਾਂ ਨੂੰ ਦਿਸ਼ਾਹੀਣ ਅਤੇ ਜਾਂ ਮੰਤਵਹੀਣ ਨਿਰਾਸ਼ਾ ਭਰੀ ਸੋਚ ਵਿੱਚੋਂ ਉਭਾਰ ਕੇ ਸੱਚੀ ਸੁੱਚੀ ਕਿਰਤ ਲਈ ਉਤਸ਼ਾਹਿਤ ਕੀਤਾ ਜਾ ਸਕੇ। ਇਹ ਮੁੱਖ ਮੁੱਦਾ ਸੀਗਾ ਜਿਹੜਾ ਪੰਜਾਬ ਦੀ ਜਵਾਨੀ ਨਾਲ ਸੰਬੰਧਿਤ ਸੀ। ਬਾਕੀ ਕਿਸਾਨੀ ਮਸਲੇ ਨੇ, ਮਜ਼ਦੂਰਾਂ ਦਾ, ਮਨਰੇਗਾ ਵਾਲਿਆਂ ਦਾ ਮਸਲਾ ਹੈ, ਹੋਰ ਬਹੁਤ ਸਾਰੇ ਇਸ ਫਿਰਕੂ ਬਿਰਤੀ ਪਾ ਕੇ ਇੱਥੇ ਧਾਰਮਿਕ ਵਿਸ਼ਵਾਸਾਂ ਵਾਲਿਆਂ 'ਚ ਵੰਡੀਆਂ ਪਾ ਕੇ, ਜਿਹੜਾ ਧਰਮ ਸਥਾਨਾਂ ਦੇ ਨਾਮ ਤੇ, ਧਰਮ ਗ੍ਰੰਥਾਂ ਦੇ ਨਾਮ ਤੇ ਵੰਡੀਆਂ ਪਾਉਣ ਵਾਲੀ ਜਿਹੜੀ ਪੰਜਾਬੀਆਂ ਨੇ ਕਦੀ ਵੀ ਨਹੀਂ ਸੀ ਕੀਤੀ। ਜਿੰਨੀਆਂ ਮਰਜ਼ੀ ਅਣਸੁਖਾਵੀਆਂ ਘਟਨਾਵਾਂ ਆਈਆਂ, ਇੱਥੇ ਪੰਜਾਬੀਆਂ ਨੇ ਇੱਕ ਦੂਜੇ ਨਾਲ ਗਲਵੱਕੜੀਆਂ ਪਾ ਕੇ ਇੱਕ ਦੂਜੇ ਦਾ ਸਾਥ ਦਿੱਤਾ, ਦੁੱਖ ਸੁੱਖ ਦੀ ਸਾਂਝ ਪਾਈ। ਪਰ ਇਹਨਾਂ ਮੌਕਾ ਪ੍ਰਸਤ ਆਗੂਆਂ ਨੇ ਆਪਣੇ ਘਰ ਭਰਨ ਲਈ ਇਹਨਾਂ ਪੰਜਾਬ ਦੇ ਵਿੱਚ ਰਹਿਣ ਵਾਲਿਆਂ ਦੇ ਵਿੱਚ ਵੰਡੀਆਂ ਪਾਉਣ ਦੀ ਕੋਸ਼ਿਸ਼ ਕੀਤੀ, ਜਿਸ ਤੋਂ ਸੁਚੇਤ ਕਰਨ ਲਈ ਇਹ ਉਦਮ ਉਪਰਾਲਾ ਆਰੰਭਿਆ ਗਿਆ ਕਿ ਫਿਰਕਾ ਪ੍ਰਸਤੀ ਦੀ ਗੱਲ ਜਿਹੜੀ ਸਾਡੇ ਬਜ਼ੁਰਗਾਂ ਨੇ, ਰਿਸ਼ੀਆਂ ਮੁਨੀਆਂ ਨੇ, ਗੁਰੂਆਂ ਪੀਰਾਂ ਪੈਗੰਬਰਾਂ ਨੇ ਸਾਨੂੰ ਸਿਖਾਈ ਸੀ।
ਸਿੰਘ ਸਾਹਿਬ ਜੀ, ਦੁਬਾਰਾ ਇੱਥੇ ਤੱਕ ਹਾਲਾਤ ਪਹੁੰਚਾਉਣ
ਇਹਦੇ ਵਿੱਚ ਜੇ ਤੇ ਤੁਸੀਂ ਦੋ ਦੂਣੀ ਚਾਰ ਵਾਂਗ ਪੁੱਛੋਗੇ ਤਾਂ ਸਪਸ਼ਟ ਜਿਹੀ ਗੱਲ ਹੈ, ਮੇਰੇ ਨਾਲੋਂ ਵੱਧ ਤੁਸੀਂ ਪੱਤਰਕਾਰੀ ਦੇ ਵਿੱਚੋਂ ਰੋਜ਼ ਦੇਖਦੇ ਪਏ ਹੋ ਵਰਤਾਰਾ, ਰਾਜਨੀਤਿਕ ਸ਼੍ਰੇਣੀ ਵੀ, ਔਰ ਮੈਨੂੰ ਇਹ ਗੱਲ ਕਹਿਣ 'ਚ ਕੋਈ ਸੰਕੋਚ ਨਹੀਂ ਹੈ, ਮੈਂ ਵੀ ਉਸੇ ਧਾਰਮਿਕ ਸ਼੍ਰੇਣੀ 'ਚੋਂ, ਧਾਰਮਿਕ ਸ਼੍ਰੇਣੀ ਵੀ ਭਾਵੇਂ ਉਹ ਕਿਸੇ ਧਾਰਮਿਕ ਵਿਸ਼ਵਾਸ ਨਾਲ ਜੁੜੀ ਹੋਈ ਸੀਗੀ, ਇੱਕ ਦੂਜੇ ਨਾਲ ਨਾਪਾਕ ਸਮਝੌਤੇ ਕੀਤੇ, ਗੈਰ ਜ਼ਿੰਮੇਵਾਰੀ ਵਾਲੀਆਂ ਆਪਣੀਆਂ ਪਦਵੀਆਂ ਤੇ ਰਹਿ ਕੇ ਅਸੀਂ ਸੋਚਾਂ ਬਣਾਈਆਂ, ਸਰਗਰਮੀਆਂ ਕੀਤੀਆਂ। ਇਹ ਤੇ ਤੀਜਾ ਜਿਹੜਾ ਸਾਡਾ ਬੁੱਧੀਜੀਵੀ ਵਰਗ ਹੈ, ਉਸ ਨੇ ਵੀ ਛੋਟੀਆਂ ਭੁੱਖਾਂ ਨੂੰ ਲੈ ਕੇ ਆਪਣੇ ਆਪ ਨੂੰ, ਜਿੱਥੇ ਉਹਨਾਂ ਦਾ ਫਰਜ਼ ਸੀਗਾ ਭਵਿੱਖ ਦੀ ਨੌਜਵਾਨ ਪੀੜ੍ਹੀ ਨੂੰ ਸੁਚੇਤ ਕਰਨ ਦਾ, ਉਹਦੀ ਬਜਾਏ ਉਹਨਾਂ ਨੇ ਇਹਦੇ ਵਿੱਚ ਹੋਊ ਪਰੇ ਜਾਂ ਅਸੀਂ ਕੀ ਕਰ ਸਕਦੇ ਹਾਂ, ਇਸ ਦੇ ਉੱਤੇ ਆਪਣੇ ਆਪ ਨੂੰ ਸੀਮਿਤ ਕਰ ਲਿਆ। ਤੇ ਇਹ ਤਿੰਨੋਂ ਹੀ ਜਿਹੜੇ ਥੰਮ ਹੁੰਦੇ ਆ, ਰਾਜਨੀਤਿਕ ਆਗੂ ਜਿਨ੍ਹਾਂ ਕੋਲ ਕਲਮ ਦੀ ਤਾਕਤ ਹੁੰਦੀ ਹੈ ਫੈਸਲੇ ਲੈਣ ਦੀ, ਧਾਰਮਿਕ ਆਗੂ ਜਿਨ੍ਹਾਂ ਨੇ ਅਗਵਾਈ ਦੇਣੀ ਹੁੰਦੀ ਹੈ ਰਿਸ਼ੀਆਂ ਮੁਨੀਆਂ ਗੁਰੂਆਂ ਪੀਰਾਂ ਪੈਗੰਬਰਾਂ ਦੀ ਉਸ ਸੁਚੱਜੀ ਗਿਆਨ ਦੀ ਦਾਤ ਦੇ ਨਾਲ, ਤੀਜਾ ਉਹ ਬੁੱਧੀਜੀਵੀ ਵਰਗ ਜਿਨ੍ਹਾਂ ਨੇ ਨੌਜਵਾਨ ਪੀੜ੍ਹੀ ਨੂੰ ਵਿੱਦਿਆ ਦਾ ਉਹ ਗਿਆਨ ਦੇ ਕੇ, ਦਾਤ ਦੇ ਕੇ ਮਾਣਯੋਗ ਸ਼ਹਿਰੀ ਬਣਾਉਣ ਦੇ ਲਈ, ਨਾਗਰਿਕ ਬਣਾਉਣ ਲਈ ਆਪਣੀ ਜ਼ਿੰਮੇਵਾਰੀ ਨਿਭਾਉਣੀ ਹੁੰਦੀ, ਜਿਹਦੇ ਕਰਕੇ ਉਹਨਾਂ ਨੂੰ ਪ੍ਰੋਫੈਸਰ, ਅਧਿਆਪਕ ਕਹਿ ਕੇ ਮਾਣ ਸਨਮਾਨ ਦਿੱਤਾ ਜਾਂਦਾ ਹੈ। ਉਹ ਤਿੰਨੋਂ ਹੀ ਇਹਦੇ ਵਿੱਚ ਘੱਟ ਵੱਧ ਜ਼ਿੰਮੇਵਾਰ ਨੇ। ਚੌਥੀ ਜ਼ਿੰਮੇਵਾਰੀ ਜਿਹੜੀ ਹੈ, ਉਹ ਮੈਂ ਸਮਝਦਾ ਕਿ ਆਮ ਸ਼ਹਿਰੀ ਦੀ ਹੈ, ਜਿਨ੍ਹਾਂ ਨੇ ਚੰਗੇ ਮਾਂ ਪਿਓ, ਜ਼ਿੰਮੇਵਾਰ ਮਾਂ ਪਿਓ ਬਣਨ ਵਾਲਾ ਵੀ ਫਰਜ਼ ਨਹੀਂ ਅਦਾ ਕੀਤਾ। ਬੱਚਿਆਂ ਲਈ ਜਾਇਜ਼ ਨਜਾਇਜ਼ ਢੰਗ ਵਰਤ ਕੇ ਪੈਸੇ ਤੇ ਕਰ ਲਏ, ਸੁੱਖ ਸਾਧਨ ਤੇ ਦੇ ਤੇ, ਪਰ ਉਹਨਾਂ ਨੂੰ ਮਾਣਮੱਤੀ ਜ਼ਿੰਦਗੀ ਜਿਉਣ ਲਈ ਤਿਆਰ ਕਿਵੇਂ ਕਰਨਾ ਹੈ, ਨੈਤਿਕ ਕਦਰਾਂ ਕੀਮਤਾਂ ਕਿਵੇਂ ਸਿਖਾਉਣੀਆਂ, ਉਹਨਾਂ ਨੇ ਵੀ ਆਪਣਾ ਫਰਜ਼ ਉਸ ਤਰ੍ਹਾਂ ਅਦਾ ਨਹੀਂ ਕੀਤਾ। ਅਨੈਤਿਕ, ਇੱਕ ਦੂਜੇ ਤੋਂ ਅੱਗੇ ਨਿਕਲਣ ਵਾਲੀ, ਇੱਕ ਦੂਜੇ ਤੋਂ ਵੱਧ ਸੁੱਖ ਸਾਧਨ ਪ੍ਰਾਪਤ ਕਰਨ ਦੀ ਦੌੜ ਭੱਜ ਵਿੱਚ ਉਹਨਾਂ ਨੇ ਆਪਣੇ ਆਪ ਨੂੰ ਸ਼ਾਮਲ ਕਰ ਲਿਆ। ਇਸ ਤਰ੍ਹਾਂ ਇਹ ਚਾਰੋਂ ਜਾਣਿਆਂ ਨੇ ਰਲ ਕੇ, ਚਾਰੋਂ ਧਿਰਾਂ ਨੇ ਰਲ ਕੇ ਇਸ ਅੱਜ ਦੀ ਅਣਸੁਖਾਵੀਂ ਹਾਲਤ ਦੇ ਵਿੱਚ ਸਾਡੀ ਨੌਜਵਾਨ ਪੀੜ੍ਹੀ ਨੂੰ ਲਿਆ ਕੇ ਖੜਾ ਕਰ ਇਸ ਕਰਕੇ ਹੋਇਆ ਕਿ ਇਹ ਜੋ ਕੁਝ ਉੱਥੇ ਸ਼ੰਭੂ ਬਾਰਡਰ ਤੇ ਇਸ ਵੇਲੇ ਚੱਲ ਰਿਹਾ, ਪਿੱਛੇ ਜੋ ਹੋਇਆ ਦਿੱਲੀ ਬਾਰਡਰ ਤੇ, 700 ਤੋਂ ਵੱਧ ਜਾਨਾਂ ਉਹਦੇ ਵਿੱਚ ਚਲੀਆਂ ਗਈਆਂ, ਲੱਖਾਂ ਕਰੋੜਾਂ ਰੁਪਇਆਂ ਦਾ ਨੁਕਸਾਨ ਕਿਸਾਨਾਂ ਦਾ ਵੀ ਹੋਇਆ, ਮਜ਼ਦੂਰਾਂ ਦਾ ਵੀ ਹੋਇਆ ਔਰ ਆਲੇ ਦੁਆਲੇ ਜਿਹੜੇ ਵਪਾਰੀ ਲੋਕ ਸੀਗੇ ਜਾਂ ਆਮ ਸ਼ਹਿਰੀ ਸੀ, ਉਹਨਾਂ ਦਾ ਵੀ ਹੋਇਆ।
ਠੀਕ ਹੈ ਜੀ, ਸੈਮੀਨਾਰ।
ਔਰ ਆਖਰ ਸਰਕਾਰ ਨੂੰ ਕਹਿਣਾ ਪਿਆ ਵੀ ਅਸੀਂ ਵਾਪਸ ਲੈਂਦੇ ਹਾਂ ਤੇ ਸਾਡੇ ਕੋਲੋਂ ਅਸੀਂ ਮਾਫੀ ਵੀ ਮੰਗਦੇ ਹਾਂ। ਅੱਜ ਫੇਰ ਉਹਨਾਂ ਹੀ ਮੰਗਾਂ ਨੂੰ ਦੁਬਾਰਾ ਲੈ ਕੇ ਜ਼ਿਮੀਂਦਾਰ ਜੇ ਬਾਰਡਰ ਤੇ ਆਏ ਨੇ, ਕਿੰਨੀ ਨੌਜਵਾਨ ਨੇ ਜਿਹੜੀ ਉਹ ਗਿਣਤੀ ਉਹਦੇ ਵਿੱਚ ਸ਼ਾਮਲ ਹੈ ਔਰ ਉਹਨਾਂ ਦੇ ਵਿੱਚ ਰੋਸ ਭਰਿਆ ਜੋਸ਼ ਇਸ ਵੇਲੇ ਹੈ। ਜਿਸ ਤਰ੍ਹਾਂ ਦੇ ਹਾਲਾਤ ਉੱਥੇ ਬਣੇ ਹੋਏ ਨੇ, ਉੱਥੇ ਹੁਣ ਤੁਸੀਂ ਤੇ ਸਾਰੇ ਜਾਣਦੇ ਹੋ ਕਿ ਕਿਸ ਤਰ੍ਹਾਂ ਉਹ ਜਿਹੜੇ ਸ਼ੈੱਲ ਮਾਰੇ ਜਾ ਰਹੇ ਨੇ ਉੱਥੇ, ਉਹਨਾਂ ਨਾਲ ਨੌਜਵਾਨ ਜ਼ਖਮੀ ਹੋ ਰਹੇ ਨੇ, ਕੁਝ ਹੋ ਰਿਹਾ। ਇਹ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਭਿਆਨਕ ਰੂਪ ਨਾ ਅਖਤਿਆਰ ਕਰ ਜਾਏ। ਅੱਗੇ ਹੀ ਅਸੀਂ ਪੰਜਾਬ ਦੇ ਜਿਹੜੇ ਵਾਸੀ ਹਾਂ, ਆਰਥਿਕ ਤੌਰ ਤੇ ਬਹੁਤ ਜ਼ਿਆਦਾ ਅਣਸੁਖਾਵੀਂ ਹਾਲਤ ਵਿੱਚ ਚੱਲ ਰਹੇ ਹਾਂ। ਮਜ਼ਦੂਰ ਕਿਸਾਨ, ਵਪਾਰੀ ਵਰਗ, ਇਹ ਸਾਰੇ ਹੀ ਇੱਕ ਦੂਜੇ ਦੇ ਨਾਲ ਜੁੜੇ ਹੋਏ ਨੇ। ਕਿਤੇ ਉੱਥੇ ਸ਼ੰਭੂ ਬਾਰਡਰ ਤੇ ਇਹੋ ਜਿਹੀ ਕੋਈ ਅਣਸੁਖਾਵੀਂ ਘਟਨਾ ਨਾ ਵਾਪਰ ਜਾਏ ਜਿਹਦੇ ਨਾਲ ਨਾ ਕੇਵਲ ਉੱਥੇ ਕੋਈ ਜਾਨੀ ਨੁਕਸਾਨ ਹੋਵੇ, ਬਲਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਖਿੱਚੋਤਾਣ ਕਿਤੇ ਇਸ ਤਰ੍ਹਾਂ ਨਾ ਵੱਧ ਜਾਵੇ ਕਿ ਜਿਹਨੂੰ ਸੰਭਾਲਣਾ ਮੁੜ ਕੇ ਕੇਂਦਰ ਦੀ ਸਰਕਾਰ ਵੱਲੋਂ ਵੀ ਜਾਂ ਪੰਜਾਬ ਸਰਕਾਰ ਵੱਲੋਂ ਔਖਾ ਹੋ ਜਾਵੇ। ਉਹਦੇ ਵਿੱਚ ਸਿਵਾਏ ਨਮੋਸ਼ੀ ਤੋਂ, ਸ਼ਰਮਿੰਦਗੀ ਤੋਂ ਹੋਰ ਕੁਝ ਨਹੀਂ ਰਹਿ ਜਾਂਦਾ। ਇਸ ਕਰਕੇ ਇਹ ਅਪੀਲ ਕਰਨ ਦੀ ਇੱਥੇ ਗੱਲ ਚੱਲ ਰਹੀ ਸੀ ਕਿ ਸਮੇਂ ਦੇ ਹਾਕਮਾਂ ਨੂੰ ਵੀ ਸੁਚੇਤ ਕੀਤਾ ਜਾਵੇ ਕਿ ਇਹੋ ਜਿਹੀ ਕੋਈ ਵੀ ਜਿਹੜੀ ਗੈਰ ਕਾਨੂੰਨੀ ਕਾਰਵਾਈ ਹੈ, ਉਸ ਨੂੰ ਰੋਕਿਆ ਜਾਵੇ। ਜਿਹੜਾ ਧੱਕਾ ਉੱਥੇ ਜ਼ਿਆਦਤੀਆਂ ਹੋ ਰਹੀਆਂ ਨੇ ਸਮੇਂ ਦੇ ਹਾਕਮਾਂ ਵੱਲੋਂ, ਉਹਨਾਂ ਨੂੰ ਠੱਲ ਪਾਈ ਜਾਵੇ ਤੇ ਨੌਜਵਾਨਾਂ ਨੂੰ ਵੀ ਅਪੀਲ ਕੀਤੀ ਜਾਵੇ ਕਿ ਕੋਈ ਵੀ ਇਹੋ ਜਿਹੀ ਕਾਰਵਾਈ ਨਾ ਕੀਤੀ ਜਾਵੇ ਜਿਹਦੇ ਨਾਲ ਉਹਨਾਂ ਦਾ ਕੋਈ ਜਾਨੀ ਨੁਕਸਾਨ ਹੋ ਜਾਏ ਔਰ ਕੱਲ ਨੂੰ ਫੇਰ ਇਸ ਗੱਲ ਦੇ ਉੱਤੇ ਕਿਤੇ ਪਛਤਾਉਣਾ ਪੈ ਜਾਏ ਭਈ ਜੇ ਇਹ ਨਾ ਕਰਦੇ ਤੇ ਚੰਗਾ ਸੀਗਾ। ਇਸ ਕਰਕੇ ਇਹ ਗੱਲ ਚੱਲ ਰਹੀ ਹੈ ਕਿ ਦੋਨੋਂ ਧਿਰਾਂ ਨੂੰ ਹੀ ਜ਼ਾਬਤੇ ਵਿੱਚ ਰਹਿਣ ਦੀ ਅਪੀਲ ਕੀਤੀ ਜਾਵੇ, ਸਿਰਫ ਉਸ ਅਣਸੁਖਾਵੇਂ ਆਉਣ ਵਾਲੇ ਨਤੀਜਿਆਂ ਤੋਂ ਬਚਣ ਵਾਸਤੇ। ਚਾਰ ਮੀਟਿੰਗਾਂ ਵਿਦਵਾਨਾਂ ਦੀਆਂ ਹੋਈਆਂ ਸਿਰਫ।
ਕਿਹੋ ਜਿਹਾ ਰਿਸਪੌਂਸ, ਕਿਹੋ ਜਿਹਾ?
ਬਹੁਤ ਹੀ ਚੰਗਾ ਰਿਸਪੌਂਸ। ਮੇਰੇ ਕੋਲ ਲਿਸਟ ਪਈ ਹੈ ਇਹਨਾਂ ਵਿਦਵਾਨਾਂ ਦੀ ਜਿਨ੍ਹਾਂ ਨੇ ਇਹਦੇ ਵਿੱਚ ਸ਼ਮੂਲੀਅਤ ਕੀਤੀ ਹੈ ਔਰ ਗਿਣਤੀ ਵੱਧ ਰਹੀ ਹੈ। ਆਉਣ ਵਾਲੇ ਦਿਨਾਂ 'ਚ ਮੈਨੂੰ ਸੰਤੁਸ਼ਟੀ ਇਸ ਗੱਲ ਦੀ ਹੈ ਕਿ ਬੁੱਧੀਜੀਵੀ ਵਰਗ ਜਿਹੜਾ ਹੈ ਉਹ ਹੋਰ ਜ਼ਿਆਦਾ ਉਤਸ਼ਾਹਤ ਹੋ ਰਿਹਾ ਹੈ ਔਰ ਖਾਸ ਤੌਰ ਤੇ ਜਿਹੜੇ ਕੋਈ ਰਿਟਾਇਰਡ ਜਸਟਿਸ ਨੇ, ਜੱਜ ਨੇ ਜਾਂ ਆਰਮੀ ਦੇ ਅਫੀਸਰ ਨੇ, ਉਹ ਵੀ ਇਸ ਪੱਖੋਂ ਇੱਛਾ ਜ਼ਾਹਰ ਕਰ ਰਹੇ ਨੇ ਕਿ ਸਾਡੀਆਂ ਸੇਵਾਵਾਂ ਆਉਣ ਵਾਲੀ ਪੀੜ੍ਹੀ ਨੌਜਵਾਨੀ ਲਈ ਜੋ ਕੁਝ ਵੀ ਕੀਤਾ ਜਾ ਸਕਦਾ ਉਹ ਹਾਜ਼ਰ ਨੇ। ਮੈਨੂੰ ਇਸ ਗੱਲ ਦੀ ਸੰਤੁਸ਼ਟੀ ਹੈ। ਇੱਥੇ ਪਹਿਲਾਂ ਇਸ ਕਰਕੇ ਸ਼ੁਰੂ ਕੀਤਾ ਕਿ ਇੱਥੋਂ ਹੀ ਮਨੁੱਖੀ ਸਵੈਮਾਨ ਦੀ ਗੱਲ, ਮਨੁੱਖੀ ਅਧਿਕਾਰਾਂ ਦੀ ਆਜ਼ਾਦੀ ਦੀ ਗੱਲ ਬਿਨਾਂ ਕਿਸੇ ਧਾਰਮਿਕ ਵਖਰੇਵਿਆਂ ਤੋਂ ਸ਼ੁਰੂ ਕੀਤੀ ਸੀ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਨਾਲ। ਇਹ ਇੱਥੋਂ ਸ਼ੁਰੂ ਕਰਕੇ ਫਿਰ ਇਹਨੂੰ ਪੰਜਾਬ ਪੱਧਰ ਤੇ ਸ਼ੁਰੂ ਕੀਤਾ ਜਾਵੇ ਜ਼ਿਲ੍ਹੇਵਾਰ, ਤੇ ਬੁੱਧੀਜੀਵੀ ਇਸੇ ਤਰ੍ਹਾਂ ਹੀ ਸ਼ਾਮਲ ਹੋਣ। ਸਿਰਫ ਇਹ ਇਕੱਠ ਬਹੁਤ ਸੰਕੋਚਵੇਂ ਰੱਖੇ, ਸਿਰਫ ਪਤਵੰਤੇ ਸੱਜਣ ਜਿਹੜੇ ਇਲਾਕੇ ਦੇ ਨੇ ਉਹਨਾਂ ਨੂੰ ਹੀ, ਪਬਲਿਕ ਦਾ ਇਕੱਠ ਨਹੀਂ। ਉਹ ਪਬਲਿਕ ਦਾ ਇਕੱਠ ਤੇ ਫਿਰ ਉਹਨਾਂ ਵਿੱਚ ਜਾ ਕੇ ਬੁੱਧੀਜੀਵੀ ਜਾਣ, ਪਤਵੰਤੇ ਜਾਣ ਇਲਾਕੇ ਦੇ, ਤੇ ਉਹਨਾਂ ਨੂੰ ਲੋਕਾਂ ਨੂੰ ਲੱਗੇ ਕਿ ਇਹ ਸਾਰੇ ਇਕੱਠੇ ਹੋ ਕੇ ਸਾਡੇ ਲਈ ਚੰਗਾ ਸੋਚਣ ਵਾਸਤੇ, ਚੰਗਾ ਕਰਨ ਵਾਸਤੇ, ਆਪਣੀ ਜ਼ਿੰਮੇਵਾਰੀ ਨਿਭਾਉਣ ਲਈ ਤਤਪਰ ਹੋਏ ਨੇ। ਇਸ ਤਰ੍ਹਾਂ ਦਾ ਇਹ ਪ੍ਰੋਗਰਾਮ।
ਠੀਕ ਹੈ ਜੀ।